ਡੇਅਰੀ ਫਾਰਮ ਕਿੱਥੇ ਤੇ ਤੁਹਾਡਾ? ਉਹ ਸਾਹਮਣੇ, ਉਹ ਸਾਹਮਣੇ ਜਿੱਥੇ ਉਹ ਪਾੜ ਪਿਆ ਪਿਆ।
ਡੇਅਰੀ ਫਾਰਮ, ਹਾਂਜੀ, ਉਹ ਹਾਂਜੀ, ਪਾੜ ਦੇ ਨਾਲ ਹੀ ਡੇਅਰੀ ਫਾਰਮ ਸੀ। 24-25 ਲੱਖ ਰੁਪਇਆ ਲਾਇਆ, 20 ਦਿਨ ਹੋਏ ਅਜੇ ਬਸ ਗਾਵਾਂ ਉੱਥੇ ਖੜੀਆਂ। ਹਾਂਜੀ ਹਾਂਜੀ, ਗਾਵਾਂ ਉਹ ਸ਼ੈੱਡ ਵਾਲੇ ਦੇ ਤਿੰਨ ਗਾਵਾਂ ਰੁੜੀਆਂ, ਬਾਕੀ ਆ ਵੇਖੋ ਤੁਸੀਂ ਦੇ ਖਲੋਤੀਆਂ ਗਾਵਾਂ ਘਰ ਜਾ ਨਹੀਂ ਪਾ ਰਹੀਆਂ ਕਿਉਂਕਿ ਸਾਰੇ ਬੰਨੇ ਲਿੰਕ ਹੀ ਟੁੱਟ ਗਏ ਆ। ਰੁਜ਼ਗਾਰ ਲਈ ਧੰਦਾ ਖੋਲਿਆ ਐਰਕਾ, ਅਜੇ 20 ਕੁ ਦਿਨ ਹੀ ਹੋਏ ਉਹਨੂੰ, 6 ਮਹੀਨਿਆਂ ਨੂੰ ਤਿਆਰ ਕਰਦਿਆਂ ਲੱਗ ਗਏ। ਜਿਹੜੇ ਪਿੰਡਾਂ ਨੇ ਸਾਡੀ ਮਦਦ ਕਰਨੀ ਸੀ ਨਾ ਲਾਗੇ ਲਾਗੇ, ਸਾਰੇ ਪਿੰਡਾਂ 'ਚ ਭਾਜੀ ਪਾਣੀ ਫਿਰ ਗਿਆ, ਮਿੱਟੀ ਲੱਭਣੀ ਨਹੀਂ ਆ ਤੇ ਬੰਨ ਕਿੱਦਾਂ ਵੱਜੇਗਾ? ਹਾਂਜੀ, ਵਿੱਚ ਇਹ ਟਰੈਕਟਰ, ਵਿੱਚ ਇਹ ਸਭ ਕੁਝ, ਟਰੈਕਟਰ ਵੀ ਉੱਥੇ ਹੀ ਰਹਿ ਗਿਆ, ਕੋਈ ਚੀਜ਼ ਕੱਢਣ ਦਾ ਉਹਨੇ ਮੌਕਾ ਹੀ ਨਹੀਂ ਦਿੱਤਾ।
ਟਰੈਕਟਰ ਹਾਲੇ ਵੀ ਉੱਥੇ ਡੁੱਬਿਆ ਪਿਆ।
ਹਾਂਜੀ, ਉੱਥੇ ਡੁੱਬਿਆ ਪਿਆ ਵਿੱਚ ਸਭ ਕੁਝ।
ਦਾ ਨੈਟਵਰਕ ਵੀ ਟੁੱਟ ਗਿਆ ਬਿਲਕੁਲ।
ਹਾਂਜੀ, ਤੇ ਆਹ ਦੇ ਤਿੰਨ ਤਿੰਨ ਚਾਰ ਟਾਵਰ ਜਿਹੜੇ ਲਾਗੇ ਲਾਗੇ ਸਾਰੇ ਖਰਾਬ ਹੋ ਗਏ। ਨੈਟਵਰਕ ਆਉਣ ਦੀ ਫੋਨ ਹੁੰਦਾ, ਕੋਈ ਕੋਠੇ ਚੜ੍ਹ ਕੇ ਗੱਲ ਮਾੜੀ ਮੋਟੀ ਹੁੰਦੀ, ਕਨੈਕਟ ਹੋਣ ਹੀ ਨਹੀਂ ਡਿਆ ਭਾਜੀ। ਆਹ ਵੇਖੋ ਟਾਵਰ ਸਾਹਮਣੇ, ਉਹ ਵੀ ਖਰਾਬ ਆ, ਉਹ ਡੁੱਬ ਗਿਆ ਸਾਰਾ। ਸਪੈਦੇ ਉੱਤੇ ਡਿੱਗ ਗਏ ਆ, ਟੁੱਟ ਗਏ ਜਦੋਂ ਇਹਨਾਂ ਤੋੜੇ ਸਪੈਦੇ, ਟਰੈਕਟਰ ਤੇ ਵੱਜੇ, ਜਨਰੇਟਰ ਵੀ ਉੱਥੇ ਹੀ ਆ, ਸਭ ਕੁਝ ਉੱਥੇ। ਉਹਨੇ ਕੱਢਣ ਦਾ ਇੱਕ ਮਿੰਟ ਦਾ ਮੌਕਾ ਹੀ ਨਹੀਂ ਦਿੱਤਾ ਭਾਜੀ। ਇੱਧਰ ਅਸੀਂ ਆਪਣੇ ਬੱਚੇ ਸਾਂਭਦੇ ਰਹੇ, ਸਾਨੂੰ ਪਤਾ ਨਹੀਂ ਵੀ ਸ਼ੈੱਡ ਵੱਲ ਵੀ ਇਹ ਕੰਮ ਹੋ ਜਾਣਾ।
ਤਾਂ ਸਮੇਂ ਭਾਰਤ ਪਾਕਿਸਤਾਨ ਦੀ ਸਰਹੱਦ ਤੇ ਆ, ਆਖਰੀ ਪਿੰਡ ਆ ਪੰਜਾਬ ਦਾ। ਤਾਂ ਜਿਸ ਤਰੀਕੇ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਜਿਹੜਾ ਕਹਿਰ ਜਿਹੜਾ ਅੱਧੇ ਪੰਜਾਬ ਦੇ ਵਿੱਚ ਮੀਂਹ ਨੇ ਵਰਸਾਇਆ, ਤਾਂ ਉਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਵੱਡੇ ਵੱਡੇ ਪਾੜ ਕਿਵੇਂ ਪਏ ਨੇ। ਸੜਕ ਬਿਲਕੁਲ ਉਹਦੇ ਦੋ ਟੋਟੇ ਕਰ ਦਿੱਤੇ, ਰਸਤਾ ਬਿਲਕੁਲ ਟੁੱਟ ਚੁੱਕਿਆ। ਤਾਂ ਤੁਸੀਂ ਬੰਨ ਜਦੋਂ ਟੁੱਟਿਆ ਤਾਂ ਕਈ ਕਈ ਫੁੱਟ ਪਾਣੀ ਚੜ੍ਹ ਕੇ ਸਭ ਤੋਂ ਵੱਧ ਸਰਹੱਦੀ ਇਲਾਕਿਆਂ ਦੇ ਵਿੱਚ ਵੜਿਆ। ਘੋਨੇਵਾਲ ਪਿੰਡ ਦੇ ਵਿੱਚ ਆ, ਜਿੱਥੇ ਕਿ ਬਹੁਤ ਵੱਡੇ ਪੱਧਰ ਤੇ ਤਬਾਹੀ ਇਸ ਪਾਣੀ ਨੇ ਇਸ ਥਾਂ ਦੇ ਉੱਤੇ ਮਚਾਈ ਹੈ। ਜਿਹੜਾ ਸਾਰਾ ਇਲਾਕਾ ਇਸ ਦੇ ਨਾਲ ਡੁੱਬਿਆ। ਸਭ ਤੋਂ ਪਹਿਲਾਂ ਪਿੰਡ ਇਹ ਡੁੱਬਿਆ ਜਦੋਂ ਆਇਆ। ਪਿੰਡ ਦੇ ਵਸਨੀਕ ਵੀ ਸਾਡੇ ਨਾਲ ਨੇ। ਕਿੰਨਾ ਕੁ ਨੁਕਸਾਨ ਆ ਜਿਹੜਾ, ਜਿਵੇਂ ਜਦੋਂ ਤੁਸੀਂ ਬੰਨ ਟੁੱਟਿਆ ਫਿਰ ਤਾਂ ਪਾਣੀ ਤਾਂ ਕਈ ਕਈ ਫੁੱਟ ਚੜ੍ਹ ਗਿਆ ਹੋਣਾ?
ਪਾਣੀ ਭਾਜੀ 7-8 8 ਫੁੱਟ ਘਰਾਂ 'ਚ ਚਲ ਗਿਆ ਪਾਣੀ, 2-2 ਫੁੱਟ ਆ ਤੁਸੀਂ ਤੋਂ ਪਾਰ ਪਾਣੀ ਹੋ ਗਿਆ, ਫੇਰ ਬੇਕਾਬੂ ਹੋ ਗਿਆ, ਤੁਸੀਆਂ ਟੁੱਟੀਆਂ। ਉੱਥੇ ਸਾਡਾ ਡੇਅਰੀ ਫਾਰਮ ਹੀ ਆ, ਵੇਖੋ ਜੇ ਗਾਵਾਂ ਵੀ ਵਿਚਾਰੀਆਂ ਉੱਥੇ ਵੱਜੀਆਂ ਤੁਸੀਂ ਤੇ ਹੀ।
ਗਾਵਾਂ ਵੀ ਰੁੜੀਆਂ ਕੋਈ?
ਹਾਂਜੀ ਹਾਂਜੀ, ਗਾਵਾਂ ਉਹ ਸ਼ੈੱਡ ਵਾਲੇ ਦੀਆਂ ਤਿੰਨ ਗਾਵਾਂ ਰੁੜੀਆਂ, ਬਾਕੀ ਆ ਵੇਖੋ ਤੁਸੀਂ ਦੇ ਖਲੋਤੀਆਂ ਗਾਵਾਂ ਘਰ ਜਾ ਨਹੀਂ ਪਾ ਰਹੀਆਂ ਕਿਉਂਕਿ ਸਾਰੇ ਬੰਨੇ ਲਿੰਕ ਹੀ ਟੁੱਟ ਗਏ ਆ।
ਹਾਂ
ਪੰਜ ਪੰਜ ਥਾਵਾਂ ਤੇ ਆ ਤੁਸੀਂ ਟੁੱਟੀ ਹੈ, ਲਿੰਕ ਘੋਨੇ ਵਾਲ ਦਾ ਟੁੱਟ ਗਿਆ, ਕੋਈ ਗਲੀ ਬਚੀ ਬਸ ਜਿਹੜੀ ਮਾਛੀ ਵਾਲ ਤੋਂ ਆਉਂਦੀ ਇੱਧਰ ਨੂੰ। ਬਾਕੀ ਸਾਡੇ ਤੱਕ ਹਜੇ ਕੋਈ ਚਾਰ ਕੋਈ ਚੌਖਰ ਉਹ ਨਹੀਂ ਹਜੇ ਤੱਕ ਪਹੁੰਚਣੇ ਕਿਉਂਕਿ ਵੱਡੇ ਟਰਾਲੇ ਲੰਘਦੇ ਨਹੀਂ ਗਲੀ ਥਾਣੀ। ਡੰਗਰਾਂ ਦਾ ਮੁਸ਼ਕਲ ਹੋ ਗਿਆ, ਸੁੱਕੇ ਦਾ, ਚਾਰੇ ਦਾ।
ਹੁਣ ਸਾਹਮਣੇ ਉਹ ਜਿਵੇਂ ਉਹ ਸਾਹਮਣੇ ਕੁਝ ਲੋਕ ਨਜ਼ਰ ਆ ਰਹੇ ਨੇ ਹਨਾ, ਟਾਪੂ ਦੀ ਤਰ੍ਹਾਂ ਏਰੀਆ ਕੱਟਿਆ ਗਿਆ ਇਹ।
ਹਾਂਜੀ ਹਾਂਜੀ ਹਾਂਜੀ
ਸਾਹਮਣੇ ਉਹ ਉੱਪਰ ਦੀ ਲੰਘ ਕੇ ਆਏ ਨੇ ਸੜਕ ਦੇ ਉੱਪਰ ਦੀ।
ਹਾਂਜੀ, ਉਹ ਡੇਰਾ ਬਾਬਾ ਨਾਨਕ ਵਾਲਾ ਰੋਡ ਥਾਣੀ ਆਏ ਆ। ਹਾਂਜੀ, ਆਹ ਵੇਖੋ ਆਹ ਵੱਡਾ ਲਿੰਕ ਹੈ, ਇਹ ਲਿੰਕ ਹੀ ਪਿੰਡ ਨੂੰ ਜਾਣਾ, ਉਹ ਡੇਰਾ ਬਾਬਾ ਨਾਨਕ ਰੋਡ ਤੋਂ, ਗੁਰਦਾਸਪੁਰ ਵਾਲੇ ਰੋਡ ਤੋਂ ਇਹ ਲਿੰਕ ਸਾਡੇ ਪਿੰਡ ਨੂੰ ਆਉਂਦਾ। ਉਹ ਵੇਖੋ ਉਹ ਉਧਰ ਦੇ ਪਿੰਡ, ਉਧਰ ਦੇ ਵਿਚਾਰੇ ਉਧਰ ਦੀ ਸੇਵਾ ਕਰਨ ਦੇ ਆ। ਮਸ਼ਹੂਰ ਆਈ ਕੋਈ ਪਾਣੀ ਧਾਣੀ ਸਾਰਾ ਇੱਧਰ ਨੂੰ ਜਾਂਦਾ ਰਿਹਾ। ਅਜੇ ਵੀ ਡੰਗਰ ਵੀ ਸਾਡੇ ਵਿਚਾਰੇ ਉਹ ਤੁਸੀਂ ਦੇ ਵਿਚਕਾਰ ਹੀ ਆ ਗਏ ਆ।
ਡੇਅਰੀ ਫਾਰਮ ਕਿੱਥੇ ਤੇ ਤੁਹਾਡਾ? ਉਹ ਸਾਹਮਣੇ, ਉਹ ਸਾਹਮਣੇ ਜਿੱਥੇ ਉਹ ਪਾੜ ਪਿਆ ਪਿਆ।
ਡੇਅਰੀ ਫਾਰਮ, ਹਾਂਜੀ, ਉਹ ਹਾਂਜੀ ਉਹ ਹਾਂਜੀ, ਪਾੜ ਦੇ ਨਾਲ ਹੀ ਡੇਅਰੀ ਫਾਰਮ ਸੀ। 24-25 ਲੱਖ ਰੁਪਇਆ ਲਾਇਆ, 20 ਦਿਨ ਹੋਏ ਅਜੇ ਬਸ ਗਾਵਾਂ ਉੱਥੇ ਖੜੀਆਂ ਨੂੰ ਵਿੱਚ।
25 ਲੱਖ ਬਰਬਾਦ ਹੋ ਗਿਆ।
ਹਾਂਜੀ, ਵਿੱਚ ਇਹ ਟਰੈਕਟਰ, ਵਿੱਚ ਇਹ ਸਭ ਕੁਝ, ਟਰੈਕਟਰ ਵੀ ਉੱਥੇ ਹੀ ਰਹਿ ਗਿਆ, ਕੋਈ ਚੀਜ਼ ਕੱਢਣ ਦਾ ਉਹਨੇ ਮੌਕਾ ਹੀ ਨਹੀਂ ਦਿੱਤਾ।
ਟਰੈਕਟਰ ਹਾਲੇ ਵੀ ਉੱਥੇ ਡੁੱਬਿਆ ਪਿਆ।
ਹਾਂਜੀ, ਉੱਥੇ ਡੁੱਬਿਆ ਪਿਆ ਵਿੱਚ ਸਭ ਕੁਝ।
ਦਾ
ਨਾ ਦਿਖਦਾ ਕੱਖ ਨਹੀਂ ਭਾਜੀ, ਸਪੈਦੇ ਉੱਤੇ ਡਿੱਗ ਕੇ ਆ, ਟੁੱਟ ਕੇ ਜਦੋਂ ਉਹਨਾਂ ਤੋੜੇ ਸਪੈਦੇ, ਟਰੈਕਟਰ ਤੇ ਵੱਜੇ, ਜਨਰੇਟਰ ਵੀ ਉੱਥੇ ਹੀ ਆ, ਸਭ ਕੁਝ ਉੱਥੇ। ਉਹਨੇ ਕੱਢਣ ਦਾ ਇੱਕ ਮਿੰਟ ਦਾ ਮੌਕਾ ਹੀ ਨਹੀਂ ਦਿੱਤਾ ਭਾਜੀ। ਇੱਧਰ ਅਸੀਂ ਆਪਣੇ ਬੱਚੇ ਸਾਂਭਦੇ ਰਹੇ, ਸਾਨੂੰ ਪਤਾ ਨਹੀਂ ਵੀ ਸ਼ੈੱਡ ਵੱਲ ਵੀ ਇਹ ਕੰਮ ਹੋ ਜਾਣਾ।
ਬਿਲਕੁਲ।
ਹਾਂਜੀ।
25 ਲੱਖ ਦਾ ਨੁਕਸਾਨ ਕਿਸਾਨ ਦਾ ਵੀ ਹੋਇਆ, ਬਹੁਤ ਵੱਡਾ ਨੁਕਸਾਨ ਆ, ਇਹ ਡੇਅਰੀ ਫਾਰਮਿੰਗ ਸਾਰੀ ਰੁੜ ਗਈ।
ਆਰਥਿਕ ਤੌਰ ਤੇ ਬਹੁਤ ਕਿਸਾਨ ਜਿਹੜੇ ਝੰਬੇ ਗਏ ਆ। 10-10 ਸਾਲੀ ਕਿਸਾਨ ਜਿਹੜੇ ਆ ਉਹ ਪਿੱਛੇ ਪੈ ਗਏ ਨੇ। ਜਿਹੜੇ ਇੱਕ ਕੁਦਰਤੀ ਵਹਾਅ ਨਾਲ ਇੰਨਾ ਦਰਿਆ ਦੇ ਵਿੱਚ ਪਾਣੀ ਆਉਣਾ ਤੇ ਦਰਿਆ 'ਚ ਹੁਣ ਦੱਸ ਰਹੇ ਲੋਕ, ਘੋਨੇਵਾਲ ਦੇ ਦੱਸ ਰਹੇ ਆ, ਜਿੱਦਾਂ ਨੌਜਵਾਨ ਉਛਲ ਕੇ ਦਰਿਆ ਆਇਆ ਬਾਹਰ, ਬੇਕਾਬੂ ਪਾਣੀ ਛੱਡਿਆ ਗਿਆ। ਬਹੁਤ ਪ੍ਰਸ਼ਾਸਨ ਦੀ ਅਣਗਹਿਲੀ ਆ ਵੀ ਦੱਸਿਆ ਨਹੀਂ ਗਿਆ ਵੀ ਕਿੰਨਾ ਅਸੀਂ ਪਾਣੀ ਛੱਡ ਰਹੇ ਆ, ਤੇ ਇੱਥੇ ਅਨਾਊਂਸਮੈਂਟਾਂ ਤੱਕ ਨਹੀਂ ਕਰਵਾਈਆਂ ਗਈਆਂ। ਤੇ ਉਛਲ ਕੇ ਜਦੋਂ ਬਾਹਰ ਪਾਣੀ ਆਉਣਾ ਤੇ ਕਿੰਨੀ ਤਬਾਹੀ ਮਚਾਈ ਆ। ਤੁਸੀਂ ਸਫੈਦੇ ਵੇਖ ਰਹੇ ਜੋ, ਕਿੱਡੇ ਕਿੱਡੇ ਤਗੜੇ ਸਫੈਦੇ ਆ, ਜਿੱਡੇ ਉਹਨੇ ਸਫੈਦੇ ਮੁੱਢਾਂ ਤੋਂ ਕੱਢ ਕੱਢ ਕੇ ਪਰੇ ਮਾਰੇ ਆ ਤੇ ਕਿੰਨੀ ਤਗੜੀ ਤਬਾਹੀ ਇਹਨੇ ਰਾਵੀ ਦਰਿਆ ਨੇ ਮਚਾਈ ਆ। ਪ੍ਰਬੰਧ ਨੇ ਦੱਸਿਆ ਨਹੀਂ ਗਿਆ ਡੈਮ ਚੋਂ ਵੀ ਕਿੰਨਾ ਪਾਣੀ ਛੱਡ ਰਹੇ ਆ।
ਬਿਲਕੁਲ। ਤੇ ਇੱਕ ਚੀਜ਼ ਜਿਸ ਤਰ੍ਹਾਂ ਤੁਸੀਂ ਕਿਹਾ ਵੀ 25 ਲੱਖ ਦਾ ਨੁਕਸਾਨ ਹੋ ਗਿਆ, ਕਰਜ਼ਾ ਲੈ ਕੇ ਬਣਾਇਆ ਸੀ ਉਹ?
ਹਾਂਜੀ ਹਾਂਜੀ ਭਾਜੀ, ਕਰਜ਼ਾ ਲੈ ਕੇ ਕੁਝ ਆਪਣਾ ਉਹ ਸਾਡੇ ਬੰਦਿਆਂ ਦਾ ਹੀ ਆ ਫਾਰਮ, ਚਲੋ ਆਪਣਾ ਨਹੀਂ ਆ। ਉਹ ਬੰਦੇ ਜਿਹੜੇ ਆਪਣੇ ਨਾ, ਉਹਨਾਂ ਦੇ ਚਲੋ ਨੌਕਰੀ ਉਹਨਾਂ ਦਾ ਬੱਚਾ ਕਰਦਾ, ਉਹਨਾਂ ਬੜੀ ਮਿਹਨਤ ਕਰਕੇ ਰੁਜ਼ਗਾਰ, ਵੇਖੋ ਭਾਜੀ, ਰੁਜ਼ਗਾਰ ਲਈ ਬਾਹਰ ਨਿਕਲੇ ਹਾਂ। ਪਿੰਡ ਦੇ ਵਿੱਚ ਚੱਲ ਜਾਓ, ਪਿੰਡ ਦੇ ਵਿੱਚ ਥਾਂ ਆ ਛੋਟੇ ਛੋਟੇ, ਉੱਥੇ ਗਾਵਾਂ ਰੱਖੀਆਂ ਨਹੀਂ ਜਾਂਦੀਆਂ। ਉਹ ਰੁਜ਼ਗਾਰ ਤਾਂ ਆਪਣਾ ਚਲਾਉਣਾ ਨਾ, ਸਾਨੂੰ ਇਹ ਨਹੀਂ ਨਾ ਪਤਾ ਵੀ ਇਹ ਆ ਅੱਜ ਤੋਂ ਡੇਅਰੀ ਫਾਰਮ ਮਤਲਬ ਹੁਣ ਕਈ ਕਹਿੰਦੇ ਵੀ ਤੁਸੀਂ ਕਿਉਂ ਪਾਇਆ, ਅਸੀਂ ਰੁਜ਼ਗਾਰ ਲਈ ਪਾਇਆ ਵੀ ਖੁੱਲੇ ਥਾਂ ਦੇ ਪਸ਼ੂ ਆ, ਤੁਹਾਨੂੰ ਪਤਾ ਰਹਿੰਦੇ ਆ। ਰੁਜ਼ਗਾਰ ਲਈ ਧੰਦਾ ਖੋਲਿਆ। ਐਰਕਾ ਜੇ 20 ਕੁ ਦਿਨ ਹੀ ਹੋਏ ਉਹਨੂੰ, 6 ਮਹੀਨਿਆਂ ਨੂੰ ਤਿਆਰ ਕਰਦਿਆਂ ਲੱਗ ਗਏ। ਤੇ ਤੁਹਾਨੂੰ ਪਤਾ ਮਹਿੰਗਾਈ ਦਾ ਸਮਾਂ ਆ, 6 ਮਹੀਨੇ ਤਿਆਰ ਕਰਦੇ ਲੱਗ ਗਏ ਤੇ ਹੁਣ ਜਾ ਕੇ 20 ਦਿਨ ਹੋਏ ਜੇ ਗਾਵਾਂ ਉੱਥੇ ਖੜੀਆਂ।
20 ਕੁ ਦਿਨ ਹੋਏ ਸੀ ਬਣੇ ਨੂੰ?
ਹਾਂ, 20 ਕੁ ਦਿਨ ਹੋਏ ਤਿਆਰ ਹੋਏ ਨੂੰ ਤੇ ਗਾਵਾਂ ਉੱਥੇ ਗਈਆਂ।
ਜਿਵੇਂ ਹੁਣ ਮੀਂਹ ਪੈ ਰਿਹਾ ਅੱਜ, ਇਸ ਦੇ ਨਾਲ ਪਾਣੀ ਵੱਧ ਸਕਦਾ, ਹੋਰ ਆ ਸਕਦਾ, ਖਤਰਾ ਹੈ?
ਹਾਂਜੀ ਭਾਜੀ, ਪਾਣੀ ਹੁਣ ਵੇਖੋ ਵੀ ਆਹ ਨਾਲੀ ਪੈ ਗਈ ਆ, ਜਿੰਨਾ ਚੱਕ ਉਹ ਵੱਡਾ ਬੰਨ ਨਾ ਵੱਜਾ, ਓਨਾ ਚੱਕ ਇਹ ਸਮਝ ਲਓ ਵੀ ਪਾਣੀ ਜਦੋਂ ਉਹਨਾਂ ਪਿੱਛੋਂ ਛੱਡਿਆ, ਉਦੋਂ ਹੀ ਪਾਣੀ ਇੱਧਰ ਨੂੰ ਸਾਰਾ ਵਗਣ ਡਿਆ ਪੈਣਾ। ਬੰਨ ਵੱਜੇਗਾ, ਕਿਉਂ ਵੀ ਮੇਨ ਗੱਲ ਇਹ ਹੋਈ ਆ ਵੀ ਜਿਹੜੇ ਪਿੰਡਾਂ ਨੇ ਸਾਡੀ ਮਦਦ ਕਰਨੀ ਸੀ ਨਾ ਲਾਗੇ ਲਾਗੇ, ਸਾਰੇ ਪਿੰਡਾਂ 'ਚ ਭਾਜੀ ਪਾਣੀ ਫਿਰ ਗਿਆ, ਮਿੱਟੀ ਲੱਭਣੀ ਨਹੀਂ ਆ ਤੇ ਬੰਨ ਕਿੱਦਾਂ ਵੱਜੇਗਾ?
ਨਹੀਂ ਬੰਨਿਆ ਜਾਣਾ ਬੰਨ ਹੁਣ।
ਹਾਂ, ਬੰਨ ਜੇ ਵੱਜਿਆ ਜਾਏ, ਕੋਈ ਹਫ਼ਤੇ ਕੋਈ 10 ਦਿਨ ਲੱਗਣਗੇ, ਫੇਰ ਕੋਈ ਸਰਕਾਰ ਮਦਦ ਕਰੇਗੀ, ਕੋਈ ਜੇਸੀਬੀ ਨਾਲ ਕੋਈ ਮਿੱਟੀ ਮੁੱਟੀ ਭਰਾਂਗੇ, ਫੇਰ ਵੱਜਣਾ।
ਕਹਿ ਰਹੇ ਸੀ ਕਿ ਫੌਜ ਦੇ ਜਿਵੇਂ ਉਹ ਟਰੱਕ ਉੱਥੇ ਪਾਣੀ 'ਚ ਫਸ ਗਏ ਸੀ, ਉੱਥੇ ਹੀ ਖੜੇ ਨੂੰ ਛੱਡ ਕੇ ਭੱਜਣੇ ਪਏ ਉਹਨਾਂ ਨੂੰ।
ਹਾਂਜੀ ਭਾਜੀ, ਉਹ ਪਿੱਛੋਂ ਗੱਡੀਆਂ ਆਉਂਦੀਆਂ ਫੌਜ ਦੀਆਂ ਵੀ ਅਸੀਂ ਛੇਤੀ ਛੇਤੀ ਪਾਰ ਹੋ ਜਾਈਏ, ਉਹਨਾਂ ਆਪਣੇ ਜਾਣਾ ਸੀ। ਉਹਨਾਂ ਦੇ ਜਦੋਂ ਆਹ ਧੁੱਸੀ ਟੁੱਟੀ ਨੇ, ਆਹ ਸੜਕ ਤੋੜਤੀ, ਉਹ ਵਿਚਾਰੇ ਵਿੱਚੇ ਫੌਜੀ ਉਹਨਾਂ ਗੱਡੀਆਂ ਛੱਡ ਕੇ ਉਹਨਾਂ ਨੂੰ ਮਸ਼ਵਰੇ ਰਾਹੀਂ ਫਿਰ ਪਾਰ ਕੀਤਾ। ਗੱਡੀਆਂ ਉਹਨਾਂ ਦੀ ਉੱਥੇ ਵਿਚਾਰੇ ਨੇ ਖਲੋਤੀਆਂ ਰਹਿ ਗਈਆਂ। ਡੰਗਰ ਵੀ ਕੁਝ ਸਾਡੇ ਧੁੱਸੀ ਤੋਂ ਰੁੜ ਗਏ, ਕੁਝ ਉਹ ਸ਼ੈੱਡ ਵਾਲੇ ਦੇ ਰੁੜ ਗਏ।
ਤੇ ਨੁਕਸਾਨ ਤਾਂ ਬਹੁਤ
ਹੁਣ ਇਸ ਇਲਾਕੇ ਦੇ ਵਿੱਚ ਲੋੜ ਕਿਸ ਚੀਜ਼ ਦੀ ਆ? ਗੱਡੀਆਂ ਭਰ ਭਰ ਕੇ ਰਸਦ ਆ ਰਹੀ ਹੈ, ਕਿਸ ਚੀਜ਼ ਦੀ ਲੋੜ ਆ?
ਹਾਂਜੀ ਭਾਜੀ, ਰਸਦ ਤੁਹਾਨੂੰ ਵੇਖੋ, ਰਸਦ ਤੇ ਚਲੋ ਆ ਰਹੀ ਆ, ਰਸਦ ਕਿੰਨੀ ਕੁ ਕੋਈ ਵੇਖੋ ਗਿੱਲਾ ਸਮਾਨ ਜਮ੍ਹਾਂ ਕਰ ਲੂਗਾ। ਰਸਤੇ ਸੁੱਕੀ ਰਸਦ, ਕੋਈ ਚਾਹ ਪਾਣੀ, ਕੋਈ ਖੰਡ, ਮਿੱਠਾ ਪੱਤੀ, ਕੋਈ ਆਲੂ ਗੰਢੇ ਜਿਹੜੇ ਆਈ ਵੀ, ਕੋਈ ਸਿਲੰਡਰ, ਗੈਸ। ਵੇਖੋ ਗੈਸ ਆਟੇ ਨੇ ਕਿੰਨਾ ਕੁ ਚਿਰ ਕੱਢਣਾ, ਠੀਕ ਹੈ ਕਿ ਨਹੀਂ? ਹੁਣ ਚਾਰੇ ਦੀ ਲੋੜ ਆ। ਅੱਜ ਤੋਂ ਸਾਨੂੰ ਮਹੀਨੇ ਤੋਂ ਮਹੀਨੇ ਨੂੰ ਫੇਰ ਲੋੜ ਆ ਚੀਜ਼ਾਂ ਦੀ, ਕਿਉਂਕਿ ਮਹੀਨੇ ਬਾਅਦ ਸਾਡੇ ਕੋਲ ਇੱਥੇ ਕੋਈ ਪਹੁੰਚਣਾ ਨਹੀਂ ਆ। ਜਿਹੜੀ ਤੂੜੀ ਹੈਗੀ ਉਹ ਸਾਡੀ ਮੁੱਕ ਜਾਣੀ ਆ, ਫੇਰ ਆ ਮਹੀਨੇ ਤੋਂ ਬਾਅਦ ਸਾਨੂੰ ਇਹ ਚੀਜ਼ਾਂ ਦੀ ਫੇਰ ਲੋੜ ਪੈਣੀ ਆ। ਤੇ ਉਦੋਂ ਸੰਗਤਾਂ ਨੂੰ ਬੇਨਤੀ ਆ ਵੀ ਉਦੋਂ ਪਹੁੰਚਿਓ ਸਾਡੇ ਤੱਕ ਜਦੋਂ ਸਾਨੂੰ ਲੋੜ ਆ। ਪੈਲੀਆਂ ਵੇਖੋ ਸਾਡੀਆਂ, ਚਲੋ ਉਹ ਤਾਂ ਢੱਠ ਗਈਆਂ ਸਾਰੀਆਂ, ਉਹ ਤਾਂ ਚਲੋ ਮਾਲਕ ਦੀ ਕਿਰਪਾ, ਹੁਣ ਜਿਹੜਾ ਨੁਕਸਾਨ ਉਹ ਤਾਂ ਹੋ ਗਿਆ। ਅੱਜ ਤੋਂ ਮਹੀਨੇ ਦੋ ਮਹੀਨਿਆਂ ਨੂੰ ਫੇਰ ਸਾਨੂੰ ਇਹ ਚੀਜ਼ਾਂ ਦੀ ਲੋੜ ਪੈਣੀ। ਸੰਗਤ ਨੂੰ ਇਹੋ ਬੇਨਤੀ ਆ ਵੀ ਹੁਣ ਤੱਕ ਚਲੋ ਮਹਾਰਾਜ ਦੀ ਕਿਰਪਾ ਨਾਲ 3 ਦਿਨ ਹੋ ਗਏ, ਬਹੁਤ ਸੰਗਤਾਂ ਨੇ ਸੇਵਾ ਕੀਤੀ ਆ। ਦਿਲੋਂ ਧੰਨਵਾਦ ਸੰਗਤਾਂ ਦਾ ਕਰਦੇ ਵੀ ਬਹੁਤ ਸੇਵਾ ਸੰਗਤਾਂ ਨੇ ਕੀਤੀ ਆ ਤੇ ਹੁਣ ਵੀ ਕਰਨ ਡਏ ਆ। ਅੱਜ ਫੇਰ ਟਰਾਲੀਆਂ ਆਈਆਂ, ਲੰਗਰ ਵਿਚਾਰੇ ਬਹੁਤ ਲੈ ਕੇ ਆਉਂਦੇ ਆ। ਪਰ ਇਹ ਵੇਖੋ ਵੀ ਦੁੱਧ ਹੁਣ ਵੇਖੋ ਪੈਕਟ ਵਾਲਾ ਜਿਹੜਾ ਉਹ ਕਿੰਨਾ ਕੁ ਚਿਰ ਦੁੱਧ ਕੱਢੂਗਾ? ਵੀ ਬੱਤੀ ਇੱਥੇ ਹਜੇ ਪਤਾ ਨਹੀਂ ਵੀ 20 ਦਿਨ ਨਾ ਆਏ, ਕੋਈ ਮਹੀਨਾ ਨਾ ਆਏ, ਬੱਤੀ ਵਾਲੇ ਟਰਾਂਸਫਾਰਮ ਸਾਰੇ ਡਿੱਗ ਪਏ ਆ ਤੇ ਬੱਤੀ ਦਾ ਕੋਈ ਹੈ ਨਹੀਂ ਆ। ਫਰਿੱਜਾਂ ਹੁਣ ਤੇ ਫੇਰ
ਕਨੈਕਟੀਵਿਟੀ ਵੀ ਖਤਮ ਹੋ ਗਈ, ਮੋਬਾਈਲ ਨੈਟਵਰਕ ਵੀ ਟੁੱਟ ਗਿਆ ਬਿਲਕੁਲ।
ਹਾਂਜੀ, ਤੇ ਆਹ ਤਿੰਨ ਤਿੰਨ ਚਾਰ ਟਾਵਰ ਜਿਹੜੇ ਲਾਗੇ ਲਾਗੇ ਸਾਰੇ ਖਰਾਬ ਹੋ ਗਏ। ਨੈਟਵਰਕ ਆਉਣ ਦੀ ਫੋਨ ਹੁੰਦਾ, ਕੋਈ ਕੋਠੇ ਚੜ੍ਹ ਕੇ ਗੱਲ ਮਾੜੀ ਮੋਟੀ ਹੁੰਦੀ, ਕਨੈਕਟ ਹੋਣ ਹੀ ਨਹੀਂ ਡਿਆ ਭਾਜੀ। ਆਹ ਵੇਖੋ ਟਾਵਰ ਸਾਹਮਣੇ, ਉਹ ਵੀ ਖਰਾਬ ਆ, ਉਹ ਡੁੱਬ ਗਿਆ ਸਾਰਾ।
ਬਿਲਕੁਲ ਬਿਲਕੁਲ। ਤਾਂ ਤਬਾਹੀ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ।
ਹਾਂਜੀ,
ਇਸ ਸਮੇਂ ਮੌਸਮ ਇੱਕ ਵਾਰ ਫਿਰ ਬਦਲਿਆ ਤਾਂ ਸਰਹੱਦੀ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ। ਜਦੋਂ ਮੀਂਹ ਪੈ ਰਿਹਾ ਫਿਰ ਚਿੰਤਾ ਵੀ ਲੋਕਾਂ ਦੀ ਵੱਧ ਰਹੀ ਆ। ਸਾਹਮਣੇ ਜਿਹੜਾ ਤੁਸੀਂ ਬੰਨ ਟੁੱਟਿਆ ਹੋਇਆ, ਪਾੜ ਜਿਹੜਾ ਬਹੁਤ ਵੱਡਾ ਪਿਆ ਹੋਇਆ ਸਾਹਮਣੇ ਨਜ਼ਰ ਆ ਰਿਹਾ, ਤਾਂ ਉਹ ਪਾੜ ਪੈਣ ਦੇ ਨਾਲ ਪਾਣੀ ਫਿਰ ਵੀ ਵਗੀ ਜਾ ਰਿਹਾ। ਜੇਕਰ ਰਾਵੀ ਦੇ ਵਿੱਚ ਪਾਣੀ ਦਾ ਪੱਧਰ ਵਧੇਗਾ ਤਾਂ ਫਿਰ ਜਿਹੜਾ ਪਾਣੀ ਆ ਜਿਹੜਾ ਉਹ ਲਗਾਤਾਰ ਇਸੇ ਤਰੀਕੇ ਦੇ ਨਾਲ ਵਗਦਾ ਰਹੇਗਾ, ਨੁਕਸਾਨ ਲੋਕਾਂ ਦਾ ਹੁੰਦਾ ਰਹੇਗਾ, ਫਸਲ ਉਸੇ ਤਰੀਕੇ ਨਾਲ ਡੁੱਬੀ ਰਹੇਗੀ, ਖੇਤ ਪਾਣੀ ਦੇ ਨਾਲ ਭਰੇ ਰਹਿਣਗੇ। ਜਦੋਂ ਤੱਕ ਇਹ ਤੁਸੀਂ ਬੰਨ ਨਹੀਂ ਬੰਨਿਆ ਜਾਂਦਾ ਉਦੋਂ ਤੱਕ ਇਹਦਾ ਕੋਈ ਹੱਲ ਨਹੀਂ ਹੁੰਦਾ। ਬਈ ਜਿੰਨਾ ਚਿਰ ਤੁਸੀਂ ਬੰਨ ਨਹੀਂ ਬੰਨਿਆ ਜਾਂਦਾ ਉਦੋਂ ਤੱਕ ਹੱਲ ਨਹੀਂ ਹੋਣਾ, ਮੈਂ ਕਹਿ ਰਿਹਾ ਜਿਸ ਤਰ੍ਹਾਂ।
ਨਾ ਹਾਂਜੀ, ਜਿੰਨਾ ਚਿਰ ਤੁਸੀਂ ਬੰਨ ਵੀ ਏਡੀ ਛੇਤੀ ਨਹੀਂ ਗੀ ਬੰਨਿਆ ਜਾਣਾ, ਕਿਉਂਕਿ ਤੁਸੀਂ ਪਾੜ ਇੰਨਾ ਆ, ਉਹ ਵਗੀ ਜਾਣ ਡਿਆ।
ਮੇਨ ਭਾਜੀ, ਮੇਨ ਹੀ ਬੰਨ ਇਹ ਆ।
ਇਹ ਤੇ ਬੜੀ ਤਗੜੀ ਜੱਦੋ-ਜਹਿਦ ਕਰਕੇ ਇਹ ਪ੍ਰਸ਼ਾਸਨ ਪੂਰੀ ਇੱਥੇ ਵਾਹ ਲਾਊਗਾ ਤੇ ਫੇਰ ਇਹ ਬੰਨ ਵੱਜਣਾ ਆ, ਉਹਦਾ ਬਿਲਕੁਲ ਨਹੀਂ ਵੱਜਣਾ।
ਬਿਲਕੁਲ ਬਿਲਕੁਲ
ਬਾਕੀ ਇਹ ਆ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਅਸੀਂ ਪੂਰਾ ਜ਼ੋਰ ਲਾ ਕੇ, ਅਸੀਂ ਜਿੰਨੇ ਜੋਗੇ ਹੈਗੇ ਆ, ਅਸੀਂ ਪੂਰਾ ਜ਼ੋਰ ਲਾ ਕੇ ਤੇ ਅਸੀਂ ਰਾਸ਼ਨ ਦੀ, ਦੂਜੀ ਤੀਜੀ ਜਿੰਨੀ ਮਦਦ ਆ, ਉਹ ਇੱਥੋਂ ਤੱਕ ਪਹੁੰਚਾਵਾਂਗੇ।
ਬਿਲਕੁਲ। ਤਾਂ ਮਦਦ ਦੀ ਲੋੜ ਪਏਗੀ ਬਾਅਦ ਵਿੱਚ, ਜਦੋਂ ਜ਼ਮੀਨਾਂ ਪੱਧਰੀਆਂ ਕਰਨੀਆਂ ਨੇ, ਜਦੋਂ ਜ਼ਮੀਨਾਂ ਦੇ ਵਿੱਚ ਪਾਣੀ ਸੁੱਕੇਗਾ ਤਾਂ ਫਿਰ ਵੀ ਕਿਸਾਨ ਨੂੰ ਲੋੜ ਪਏਗੀ। ਇੱਕਦਮ ਹੁਣ ਤਾਂ ਮਦਦ ਕਰਨ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਰਹੀ ਆ, ਸੁੱਕਾ ਰਸਦ ਲਿਆ ਰਹੇ ਨੇ, ਪਰ ਬਾਅਦ ਵਿੱਚ ਵੀ ਫਿਰ ਇਹਨਾਂ ਨੂੰ ਲੋੜ ਪੈਣੀ ਹੈ, ਤਾਂ ਉਦੋਂ ਫਿਰ ਵੀ ਇਹ ਲੋਕ ਆਵਾਜ਼ ਮਾਰਨਗੇ ਕਿ ਸਾਡੀ ਹੁਣ ਮਦਦ ਕਰੋ, ਸਾਨੂੰ ਹੁਣ ਡੀਜ਼ਲ ਦੀ ਲੋੜ ਆ, ਸਾਨੂੰ ਹੁਣ ਖਾਦ ਦੀ ਲੋੜ ਆ, ਅਸੀਂ ਨੇ ਜਿਹੜੀ ਕਣਕ ਦੀ ਫਸਲ ਬੀਜਣੀ ਆ, ਸਾਨੂੰ ਹੁਣ ਬੀਜ ਦੀ ਲੋੜ ਆ, ਤਾਂ ਉਦੋਂ ਵੀ ਇਹਨਾਂ ਕਿਸਾਨਾਂ ਨੂੰ ਬਹੁਤ ਸਮੇਂ ਮਦਦ ਦੀ ਲੋੜ ਪਏਗੀ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਅਜਨਾਲਾ, ਪਿੰਡ ਘੋਨੇਵਾਲ।